ਪਿੰਡ ਪ੍ਰਤਾਬਪੁਰਾ ਵਿਖੇ ਦਰਬਾਰ ਬਾਬਾ ਨਗੱਜਾ ਪੀਰ ਵਿੱਚ ਸਲਾਨਾ ਜੋੜ ਮੇਲਾ ਕਰਵਾਇਆ ਗਿਆ। ਇਹ ਮੇਲਾ ਦਰਬਾਰ ਦੇ ਗੱਦੀ ਨਸ਼ੀਨ ਬੀਬੀ ਕੁਲਵਿੰਦਰ ਕਾਦਰੀ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਮੇਲੇ ਵਿੱਚ ਬਲਵੀਰ ਰਾਗਨੀ, ਆਰ.ਕੇ. ਨੂਰ, ਰਵੀਨਾ ਰੂਬੀ, ਗੁਰਸੇਵਕ ਅਲੀ ਨੇ ਆਪਣੇ ਗੀਤਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਮੁੱਖ ਸੇਵਾਦਾਰ ਬਾਬਾ ਕਾਲਾ ਸਿੰਘ ਨੇ ਮੇਲੇ ਦੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ। ਪ੍ਰਮੁੱਖ ਸ਼ਖਸੀਅਤਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਦਰਬਾਰ ਵਿਖੇ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਫਕਰਾਂ ਦੇ ਸਾਜ਼ਾਂ ਦਾ ਸਭ ਕੁਝ ਹੀ ਰੱਬ ਹੁੰਦਾ। ਫਕਰਾਂ ਦੇ ਸਾਜ਼ਾਂ ਦਾ ਸਭ ਕੁਝ ਹੀ ਰੱਬ ਹੁੰਦਾ। ਇਹ ਦੁਨੀਆਦਾਰੀ ਤੋਂ ਸੰਸਾਰ ਅਲੱਗ ਹੁੰਦਾ। ਇਹ ਦੁਨੀਆਦਾਰੀ ਤੋਂ ਸੰਸਾਰ ਅਲੱਗ ਹੁੰਦਾ। ਇਹ ਦੁਨੀਆਦਾਰੀ ਤੋਂ ਸੰਸਾਰ ਅਲੱਗ ਹੁੰਦਾ। ਬੇਈਮਾਨ ਤੇ ਚੁਗਲਖੋਰ ਤੋਂ ਬਚ ਕੇ ਰਹੋ ਸੱਜਣੋ। ਬੇਈਮਾਨ ਤੇ ਚੁਗਲਖੋਰ ਤੋਂ ਬਚ ਕੇ ਰਹੋ ਸੱਜਣੋ। ਇਹ ਬੰਦੇ ਹਰ ਇੱਕ ਦੇ ਵਫਾਦਾਰ ਨਹੀਂ ਹੁੰਦੇ। ਐਸੇ ਬੰਦੇ ਵਜ਼ਨਦਾਰ ਗੱਲਾਂ ਨਹੀਂ ਝੱਲ ਸਕਦੇ। ਐਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ। ਹਲਕੇ ਬੰਦੇ ਵਜ਼ਨਦਾਰ ਗੱਲਾਂ ਨਹੀਂ ਝੱਲ ਸਕਦੇ। ਐਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ।
ਬਾਪੂ ਲਾਲ ਬਾਦਸ਼ਾਹ ਜੀ ਦਾ ਜੈਕਾਰਾ, ਨੌਗੱਜਾ ਪੀਰ ਜੀ ਦਾ ਤੇ ਇੱਛਾਧਾਰੀ ਸਰਕਾਰ ਜੀ ਦਾ। ਸੋ ਅੱਜ ਬੜੇ ਦਿਨਾਂ ਤੋਂ ਸਾਨੂੰ ਉਡੀਕ ਸੀ ਜਿਸ ਦਿਨ ਦੀ, ਦਰਬਾਰ ਬਾਬਾ ਨਗੱਜਾ ਪੀਰ ਔਰ ਇੱਛਾਧਾਰੀ ਸਰਕਾਰ ਜੀ ਦਾ ਸਾਲਾਨਾ ਜੋੜ ਮੇਲਾ ਜੋ 19 ਅਤੇ 20 ਜੁਲਾਈ ਨੂੰ ਕਰਾਇਆ ਗਿਆ ਹੈ। ਸੋ ਅੱਜ ਸਾਡਾ 20 ਜੁਲਾਈ ਨੂੰ ਮੇਲਾ ਬਾਬਾ ਜੀ ਦੀ ਕਿਰਪਾ ਦੇ ਨਾਲ ਨਵੇਂ ਸਾਲ ਲਈ ਖੁਸ਼ੀਆਂ ਖੇੜੇ ਛੱਡਦਾ ਹੋਇਆ ਬਾਬਾ ਜੀ ਦੇ ਸੰਗਤ ਆਈ ਔਰ ਬਾਬਾ ਜੀ ਦੇ ਦਰਬਾਰ ਤੇ, ਨਗੱਜਾ ਪੀਰ ਔਰ ਇੱਛਾਧਾਰੀ ਸਰਕਾਰ ਜੀ ਦੇ ਦਰਬਾਰ ਤੇ ਕਾਫੀ ਜੋ ਪਹਿਲਾਂ ਸੰਗਤ ਦੇ ਵਿੱਚ ਉਤਸ਼ਾਹ ਆ, ਸੋ ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਵੀ ਇੱਥੇ ਬਹੁਤ ਪੂਰੀਆਂ ਹੁੰਦੀਆਂ। ਜਿਹੜੇ ਬਾਬਾ ਕੁਲਵਿੰਦਰ ਕਾਦਰੀ ਜੀ ਆ, ਉਹ ਇਸ ਦਰਬਾਰ ਦੀ ਸੇਵਾ ਬਹੁਤ ਖੂਬੀ ਨਿਭਾ ਰਹੇ ਆ। ਸੋ ਸਾਰੇ ਸੰਗਤਾਂ ਕਾਫੀ ਇਸ ਦਰਬਾਰ ਦੇ ਵਿੱਚੋਂ ਬਾਬਾ ਜੀ ਦੀ ਰਹਿਨੁਮਾਈ ਹੇਠ, ਜਿੱਦਾਂ ਜਗਰਾਵਾਂ ਦੇ ਵਿੱਚ ਬਾਬਾ ਜੀ ਨੇ ਉੱਥੇ ਜਾ ਕੇ ਪੁੱਤਰ ਦੀ ਦਾਤ ਬਖਸ਼ੀ। ਉਹ ਕਹਿਣ ਲੱਗੇ ਵੀ ਸਾਡੇ ਮਤਲਬ ਬਾਬਾ ਜੀ ਪੁੱਤਰ ਨਹੀਂ ਹੁੰਦਾ, ਤੇ ਬਾਬਾ ਜੀ ਨੇ ਉੱਥੇ ਪੰਜਾ ਲਾਇਆ ਤੇ ਉਹਨਾਂ ਦੇ ਘਰੇ ਪੰਜ ਪੁੱਤਰ ਹੋਏ ਜਗਰਾਵਾਂ ਦੇ ਵਿੱਚ। ਇੱਦਾਂ ਹੀ ਮੀਆਂਵਾਲ ਦੇ ਵਿੱਚ ਬੀਬੀ ਕੁਲਵੰਤ ਕੌਰ ਜੀ ਇੱਥੇ ਸੇਵਾ ਕਰਦੇ ਸੀ, ਉਹਨਾਂ ਦੇ ਵੀ ਕਾਫੀ ਚਿਰ ਬਾਅਦ ਮਤਲਬ ਬੇਟੇ ਨੇ ਜਨਮ ਲਿਆ। ਸੋ ਬਾਬਿਆਂ ਦੀ ਇੱਕ ਇਹ ਅਪਾਰ ਕਿਰਪਾ ਸੀ ਕਿ ਬਾਬਾ ਜੀ ਨੇ ਜਦੋਂ ਪਤਾ ਲੱਗਾ ਵੀ ਇਹ ਗੱਲਬਾਤ ਹੈ, ਬਾਬਾ ਜੀ ਨੇ ਨਾਂ ਬੇਟੇ ਦਾ ਪਹਿਲਾਂ ਹੀ ਰੱਖਤਾ ਸੀ ਸੁੱਖਾ। ਔਰ ਜਿਹੜਾ ਜਗਰਾਵਾਂ ਦੇ ਵਿੱਚ ਬੇਟਾ ਹੋਇਆ, ਉਹਦਾ ਨਾਂ ਵੀ ਬਾਬਾ ਜੀ ਨੇ ਪਹਿਲਾਂ ਹੀ ਰੱਖਤਾ ਸੀ ਲੱਭਾ। ਸੋ ਇੱਦਾਂ ਦੇ ਕੌਤਕ। ਔਰ ਹੁਸਨ ਲਾਲ ਜੀ ਸੈਕਟਰੀ ਸਾਹਿਬ, ਉਹ ਵੀ ਕਾਫੀ ਬਿਮਾਰ ਹੋ ਗਏ ਸੀਗੇ ਜਿੱਥੋਂ ਮਤਲਬ ਮੇਲਾ ਲੱਗਣਾ ਸ਼ੁਰੂ ਹੋਇਆ। ਸੋ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਤਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਬਾਬਾ ਕੁਲਵਿੰਦਰ ਕਾਦਰੀ ਨੇ ਜਲ ਦਾ ਛਿੱਟਾ ਲਗਾਇਆ ਔਰ ਠੀਕ ਹੋ ਗਏ। ਸੋ ਉਦੋਂ ਤੋਂ ਮੇਲਾ ਚੱਲ ਸੋ ਚੱਲ ਬਾਬਾ ਜੀ ਦੇ ਦਰਬਾਰ ਤੇ ਲੱਗਦਾ ਹੈ। ਸੋ ਅੱਜ ਜੋ ਮੇਲਾ 19 ਅਤੇ 20 ਜੁਲਾਈ ਨੂੰ ਸਿਰੇ ਚੜ੍ਹਿਆ ਹੈ, ਸੋ ਇਸ ਮੇਲੇ ਦੀਆਂ ਮੈਂ ਸਾਰੀ ਸੰਗਤ ਨੂੰ ਔਰ ਬਾਬਾ ਕੁਲਵਿੰਦਰ ਕਾਦਰੀ ਜੀ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਉਹਦੇ ਨਾਲ ਹੀ ਸਾਡੇ ਨਾਲ ਜੁੜੀ ਹੋਈ ਹੈ ਮੀਓਵਾਲ ਦੀ ਸੰਗਤ, ਉਹ ਵੀ ਬਹੁਤ ਸੇਵਾ ਦੇ ਵਿੱਚ ਯੋਗਦਾਨ ਪਾਉਂਦੀਆਂ, ਲੇਡੀਜ਼ ਵੀ ਔਰ ਜੈਂਟਸ ਵੀ ਸਾਰੇ ਜਾਣੇ ਆ ਕੇ। ਸੋ ਬਾਬਾ ਜੀ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਦੇਸ ਪਰਦੇਸ ਸਹਾਇਤਾ ਕਰੇ। ਤੇ ਹੋਰ ਵੀ ਸਾਡੇ ਕਾਫੀ ਸੱਜਣ ਮਿੱਤਰ ਨੇ। ਸੋ ਬਾਹਰੇ ਬਹੁਤ ਸੰਗਤਾਂ ਆਉਂਦੀਆਂ ਜਾਂਦੀਆਂ ਆ। ਜਿਸ ਵੀ ਸੰਗਤ ਨੇ ਆਉਣਾ ਹੋਵੇ, ਉਹ ਆ ਵੀ ਸਕਦਾ, ਉਹ ਤਾਂ ਬਾਬਾ ਜੀ ਨੂੰ ਮਿਲ ਵੀ ਸਕਦਾ। ਕੋਈ ਇੱਦਾਂ ਗੱਲ ਨਹੀਂ, ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਸੋ ਬਾਬਾ ਜੀ ਚੜ੍ਹਦੀ ਕਲਾ ਵਿੱਚ ਰੱਖੇ। ਜੈਕਾਰਾ ਨਗੱਜਾ ਪੀਰ ਔਰ ਇੱਛਾਧਾਰੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ।